ਹਾਂ ਬਈ, ਕਿਵੇਂ ਹੋ ਮਿੱਤਰ ਪਿਆਰਿਓ, ਅੱਖਾਂ ਦੇ ਤਾਰਿਓ? ਲਓ ਵੀ ਸੁਣੋ ਇੱਕ ਹੋਰ ਬੇਸੁਰੀ ਆਵਾਜ਼। ਮਾਪਿਆਂ ਨਾਲ ਕਚੀਰਾ ਕਰਕੇ ਲੈ ਲਈ ਜੀਪ ਪੁੱਤ ਨੇ ਅੜਕੇ, ਕਹਿੰਦੇ ਕਾਲਜ ਜਾਂਦਾ ਤੜਕੇ, ਕਾਲਜ ਜਾਂਦਾ ਤੜਕੇ, ਪਰ ਉਹ ਨਿਕਲੇ ਮਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਨਾਲ ਟਰੈਕਟਰ ਖੱਪਦਾ, ਉਹ ਮੁੰਡਾ ਘੁੰਮਦਾ ਥਾਰ ਤੇ। ਉਹ ਦੱਸਦਾ ਸੀ ਮੁੰਡੇ ਦਾ ਤਾਇਆ, ਐਨੇ ਬਾਪੂ ਬਹੁਤ ਸਤਾਇਆ। ਅੱਕੇ ਜੱਟ ਨੇ ਲੋਨ ਕਰਾਇਆ, ਜੱਟ ਨੇ ਲੋਨ ਕਰਾਇਆ, ਧਰਿਆ ਤਿੱਖੀ ਧਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਨਾਲ ਟਰੈਕਟਰ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਇਹਨਾਂ ਕੋਲ ਵੇਚਤੀ ਖੇਤੀ, ਮੈਂ ਤਾਂ ਨਾੜ ਨਾੜ ਦਾ ਪੇਤੀ। ਪੂਰੇ ਲੱਖਾਂ ਵਿੱਚੋਂ ਤੇਤੀ, ਲੱਖਾਂ ਵਿੱਚੋਂ ਤੇਤੀ ਕਰਜ਼ਾ ਸਰਦਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਕੱਚਾ ਢਾਹ ਕੇ ਕੋਠੀ ਪਾ ਲਈ, ਕਹਿੰਦੇ ਪਿੰਡ ਵਿੱਚ ਠੁੱਕ ਬਣਾ ਲਈ। ਜਿਹੜੇ ਸੀਗੇ ਪਹਿਲਾਂ ਚਾਲੀ, ਸੀਗੇ ਪਹਿਲਾਂ ਚਾਲੀ, ਹੁਣ ਮਰਲੇ ਤੇ ਸਾਰ ਦੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਮੁੰਡਾ ਘੁੰਮਦਾ ਥਾਰ ਤੇ। ਖੇਤਾਂ ਦੇ ਵਿੱਚ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਕਾਲਜ ਜੀਪ ਬਿਨਾਂ ਨਹੀਂ ਵੜਦਾ, ਉੱਥੇ ਜਾ ਕੇ ਕਿਹੜਾ ਪੜ੍ਹਦਾ। ਰਹਿੰਦਾ ਕੁੜੀਆਂ ਪਿੱਛੇ ਲੜਦਾ, ਕੁੜੀਆਂ ਪਿੱਛੇ ਲੜਦਾ, ਬਿਪਤਾ ਲਾਣੇਦਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਮੁੰਡਾ ਘੁੰਮਦਾ ਥਾਰ ਤੇ।
ਇਹਦੀ ਕਰਨੀ ਚੰਦ ਚੜਾਊ, ਇਹਦੀ ਕਰਨੀ ਚੰਦ ਚੜਾਊ, ਛੇਤੀ ਪਰਚਾ ਦਰਜ ਕਰਾਊ, ਗੱਡੀ ਫਾਈਨੈਂਸਰ ਲੈ ਜਾਊ, ਫਾਈਨੈਂਸਰ ਲੈ ਜਾਊ, ਲਾ ਧੱਬਾ ਕਿਰਦਾਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਉਹ ਮੁੰਡਾ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਤਪਦਾ, ਮੁੰਡਾ ਘੁੰਮਦਾ ਥਾਰ ਤੇ। ਫੋਕੀ ਟੌਰ ਜਮਾਉਣੀ ਛੱਡੋ, ਫੋਕੀ ਟੌਰ ਜਮਾਉਣੀ ਛੱਡੋ, ਜਿੰਨੀ ਪਾਵਰ ਓਨਾ ਗੱਜੋ। ਸ਼ਮਲਾ ਕਹਿੰਦਾ ਆਖੇ ਲੱਗੋ, ਕਹਿੰਦਾ ਆਖੇ ਲੱਗੋ, ਚਾੜੋ ਫੁੱਲ ਪਿਆਰ ਤੇ। ਬਾਪੂ ਨਾਲ ਟਰੈਕਟਰ ਖੱਪਦਾ, ਉਹ ਪੁੱਤ ਘੁੰਮਦਾ ਥਾਰ ਤੇ। ਬਾਪੂ ਖੇਤਾਂ ਦੇ ਵਿੱਚ ਖੱਪਦਾ, ਪੁੱਤ ਘੁੰਮਦਾ ਥਾਰ ਤੇ। ਉਹ ਮੁੰਡਾ ਘੁੰਮਦਾ ਥਾਰ ਤੇ, ਘੁੰਮਦਾ ਥਾਰ ਤੇ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ।